ਹੋ, ਕਿਵੇਂ ਆ ਬਾਈ?
ਠੀਕ ਆ, ਜਿਆਦੇ ਹਾਸੀ ਨਹੀਂ ਆਉਂਦੀ ਤੈਨੂੰ ਯਾਰ ਮੈਨੂੰ ਦੇਖ ਕੇ।
ਓ ਬਾਈ, ਤੂੰ ਤਾਂ ਯਾਰ ਪਤਾ ਨਹੀਂ ਕੀ ਖਾਣਾਗਾ, ਉਹ ਮੇਰੇ ਤੇ ਬੜਾ ਤੰਗ ਰਹਿਣਾ। ਪਰ ਕੋਈ ਗੱਲ ਨਹੀਂ, ਬਹੁਤ ਛੇਤੀ ਤੈਨੂੰ ਇੱਕ ਖੁਸ਼ਖਬਰੀ ਦਿੰਨੇ ਆ।
ਕਾਦੀ ਖੁਸ਼ਖਬਰੀ ਓਏ?
ਓਏ ਹੁਣ ਤੈਨੂੰ ਕੀ ਦੱਸਾਂ ਯਾਰ, ਆ ਤੇਰੇ ਵਾਲੀ ਭਰਜਾਈ ਮੈਨੂੰ ਆਪਦੀ ਭੈਣ ਨਿੰਮੋ ਦਾ ਰਿਸ਼ਤਾ ਕਰਾ ਰਹੀ ਆ।
ਓਏ ਭੁੱਲ ਜਾ ਤੂੰ, ਕਰਾ ਰਹੀ ਏ ਰਿਸ਼ਤਾ ਤੈਨੂੰ। ਜੇ ਇਹੀ ਗੱਲ ਮੈਂ ਜੱਸੇ ਬਾਈ ਨੂੰ ਦੱਸਤੀ ਨਾ, ਤੂੰ ਐ ਹਿਸਾਬ ਲੈ ਲਈ ਤੇਰੇ ਨਾਲ ਹੁੰਦੇ ਕੀ ਆ।
ਓ ਬਾਈ, ਓ ਯਾਰ ਜੱਸਾ ਕਿਤੇ ਤੇਰੇ ਵਾਲੀ ਭਰਜਾਈ ਤੋਂ ਬਾਹਰ ਹੈ? ਓਏ ਉਹ ਵੀ ਸਹਿਮਤ ਹੋ ਜਾਊਗਾ, ਬਸ ਦੋ ਚਾਰ ਦਿਨਾਂ ਦੇ ਵਿੱਚ ਪੜਾਕਾ ਪਾ ਦਿਆਂਗੇ।
ਨਾ ਐ ਕਿਵੇਂ ਜੱਸਾ ਸਹਿਮਤ ਹੋ ਜਾਊਗਾ? ਮੈਂ ਦੱਸੂਗਾ ਨਾ ਜੱਸੇ ਨੂੰ ਤੇਰੀਆਂ ਸਾਰੀਆਂ ਕਰਤੂਤਾਂ।
ਓ ਬਾਈ, ਮੈਂ ਤੈਨੂੰ ਦੱਸਦਾ, ਤੂੰ ਚੁੱਪ ਕਰਕੇ ਨਾ ਸਾਡੇ ਵਿਆਹ ਦੇ ਲੱਡੂ ਛਕਣ ਜੋਗਾ ਹੋ ਜਾ, ਐਵੇਂ ਨਾ ਪੰਗੇ ਲਿਆ ਕਰ। ਨਾਲੇ ਜਿੱਥੇ ਤੱਕ ਪਹੁੰਚਣਾ ਹੋਵੇ ਉੱਥੋਂ ਤੱਕ ਐਵੇਂ ਫੜਾ ਨਹੀਂ ਮਾਰਦੇ ਹੁੰਦੇ।
ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਐਵੇਂ ਫਾਲਤੂ ਜੱਸੇ ਦੇ ਘਰੇ ਗਿਆ ਨਾ ਤਾਂ ਹਿਸਾਬ ਲਾ ਲਈ। ਹੁਣ ਤੈਨੂੰ ਮੈਂ ਦੱਸਣਾ ਨਹੀਂ, ਹੁਣ ਮੈਂ ਤੈਨੂੰ ਦੱਸੂਗਾ ਸਮਾਰ ਕੇ।
ਉਹ ਬਾਈ, ਮੈਂ ਤੈਨੂੰ ਦੱਸਾਂ, ਪਹਿਲਾਂ ਮੈਂ ਉਹਨਾਂ ਨਾਲ ਲੜ ਕੇ ਆਇਆਗਾ, ਉਹ ਪਹਿਲਾਂ ਮੈਂ ਕੁਲਵਿੰਦਰ ਵਰਗਿਆਂ ਨਾਲ ਲੜ ਕੇ ਆਇਆਗਾ, ਕਿਤੇ ਇਹ ਨਾ ਹੋ ਜੇ ਵੀ ਇਕੱਠਿਆਂ ਨੂੰ ਹੀ ਲਪੇਟ ਦਿਆਂ ਮੈਂ।
ਆਹ ਤੂੰ ਤਾਂ ਲਵੇਟ ਨਾ ਦੇਵੇਂ ਕਿਤੇ, ਮੈਂ ਜਾਣਦਾ ਕਿੱਡਾ ਕੁ ਦਮ ਆ ਤੇਰੇ 'ਚ। ਲਪੇਟਣ ਨੂੰ ਫਿਰ ਤੂੰ ਹੁਣੀ ਵੇਖ ਨਾ, ਹੁਣੀ ਲਪੇਟ।
ਉਹ ਉਹ ਮੈਂ ਕਹਿਣਾ ਕਾਹਨੂੰ ਯਾਰ, ਸਗਨਾਂ ਦੇ ਦਿਨ ਐ ਤੇ ਐਵੇਂ ਕੰਮ ਖਰਾਬ ਹੁੰਦਾ ਮੈਨੂੰ ਚੰਗਾ ਨਹੀਂ ਲੱਗਦਾ, ਪਰ ਤੁਸੀਂ ਮੈਨੂੰ ਐ ਲੱਗਦਾ ਕਰਾ ਕੇ ਹਟੋਗੇ ਕੁਛ ਨਾ ਕੁਛ।
ਕਰਾ ਕੇ ਹਟਾਂ, ਕੋਈ ਨਾ ਤੈਨੂੰ ਦੇਖਦਾ ਮੈਂ।
ਕੋਈ ਨਹੀਂ ਬਈ, ਦੇਖੀ ਚਲੀ ਹੁਣ।
ਸਾਲਾ ਐਵੇਂ ਤਾਂ ਨਹੀਂ ਕਿਤੇ ਕਹਿੰਦਾ, ਮੈਨੂੰ ਲੱਗਦਾ ਕੋਈ ਖਿਚੜੀ ਤਾਂ ਪੱਕ ਰਹੀ ਹੈ ਮੈਥੋਂ ਚੋਰੀਆਂ। ਭਾਬੀ,
ਆ ਸੀ ਮੈਂ ਤਾਂ ਇੱਧਰ। ਕੀ ਹੋ ਗਿਆ?
ਮੈਂ ਆ ਕੀ ਸੁਣ ਰਿਹਾ?
ਕੀ ਹੋ ਗਿਆ? ਕੀ ਸੁਣਦਾ ਤੂੰ?
ਜੱਗੀ ਨੂੰ ਤੁਸੀਂ ਆਪਦੀ ਭੈਣ ਦਾ ਰਿਸ਼ਤਾ ਕਰਾ ਰਹੇ ਹੋ।
ਨਾ ਨਾ, ਤੈਨੂੰ ਕਿਹਨੇ ਕਹਿਤਾ? ਉਦੋਂ ਉਹੀ ਭਕਾਈ ਮਾਰੀ ਜਾਂਦਾ ਜਦੋਂ ਕਿਤੇ ਜਾਂਦੀ ਹੈ ਮੇਰੀ ਭੈਣ ਨਿੰਮੋ, ਉਹਨੂੰ ਰਾਹ 'ਚ ਘੇਰ ਕੇ ਖੜ ਜਾਂਦਾ। ਜੇ ਮੈਂ ਕੋਈ ਕੰਮ ਧੰਦੇ ਜਾਂਦੀ ਆ, ਗੋਹਾ ਕੂੜਾ ਸੁੱਟਣ ਜਾਂਦੀ ਆ, ਉੱਥੇ ਮੈਨੂੰ ਘੇਰ ਕੇ ਖੜ ਜਾਂਦਾ। ਉਹ ਤਾਂ ਆਪਦੇ ਪੱਲੇ ਹੀ ਬਣਾਈ ਜਾਂਦਾ ਹੈ।
ਉਹੀ ਕਿਉਂ ਕਹਿਤਾ? ਉਹ ਸਾਰੇ ਪਿੰਡ 'ਚ ਡੌਂਡਕੀ ਪਿੱਟੀ ਜਾਂਦਾ, ਹਜੇ ਮੇਰੇ ਨਾਲ ਖਹਿੰਦਾ।
ਕੀ ਕਹਿੰਦਾ?
ਮੈਨੂੰ ਕਹਿੰਦਾ ਤੈਨੂੰ ਦੇਖੂੰਗਾ, ਸੌ ਕੁਛ ਕਰੂੰਗਾ ਉਹ।
ਲੈ ਦੇਖ ਲਾ, ਉਹ ਤਾਂ ਹੁਣੀ ਆਇਆ ਬਦਨਾਮ ਕਰੀ ਜਾਂਦਾ ਮੇਰੀ ਭੈਣ ਨੂੰ ਹੈ। ਹਜੇ ਕੋਈ ਰਿਸ਼ਤੇ ਦੀ ਗੱਲ ਨਹੀਂ ਹੋਈ, ਬਾਤ ਨਹੀਂ ਹੋਈ, ਹਜੇ ਉਹਦੇ ਨਾਲ ਰਿਸ਼ਤਾ ਕਰ ਦਾਂਗੇ ਅਸੀਂ? ਅਸੀਂ ਤਾਂ ਸਾਫ਼ ਹੀ ਜਵਾਬ ਦੇਤਾ ਵੀ ਇਸ ਤਾਂ ਕਰਨਾ ਹੀ ਨਹੀਂ ਹੈਗਾ।
ਤੇ ਇਹ ਗੱਲ ਫਿਰ ਮੈਂ ਬਾਈ ਨਾਲ ਵੀ ਗੱਲ ਕਰਦਾ।
ਚੱਲ ਕਾਹਨੂੰ ਤੇਰੇ ਬਾਈ ਨਾਲ ਕਾਹਨੂੰ ਗੱਲ ਕਰਨੀ, ਐਵੇਂ ਕਲੇਸ਼ ਛਿੜ ਜੂਗਾ ਫਿਰ।
ਕਲੇਸ਼ ਤਾਂ ਸਿੜੂਗਾ ਹੁਣ, ਚਾਹੇ ਇੱਥੇ ਸਿੜੂ ਚਾਹੇ ਉਹ ਜੱਗੀ ਨਾਲ ਸਿੜੂ।
ਕੀ ਪਤਾ ਕਹੇ ਜਾਹੋ, ਸੱਚੀ ਗੱਲ ਹੈ। ਉਹ ਮੈਨੂੰ ਐਂ ਦੱਸ ਤੂੰ, ਉਹਦੇ ਕੋਲ ਜ਼ਮੀਨ ਜਮੂਨ ਹੈਗੀ ਹੈ ਕਿ ਊਈਂ ਭਕਾਈ ਮਾਰੀ ਜਾਂਦਾ?
ਕਿਹੜੀ ਜ਼ਮੀਨ ਆ ਉਹਦੇ ਕੋਲ? ਨੰਗ ਆ ਉਹ, ਅਮਲੀ ਭੰਗੀ ਬੰਦਾ।
ਤੇ ਉਹ ਤਾਂ ਫਰਦਾ ਹੀ ਆ ਤਾਂ ਐ ਕੜਵਾਈ ਫਿਰਦਾ ਸੀਗਾ, ਕਹਿੰਦਾ ਮੇਰੇ ਕੋਲ ਸਾਰਾ ਕੁਝ ਲਿਖਿਆ ਹੋਇਆ, ਜ਼ਮੀਨ ਜਾਇਦਾਦ ਸਾਰਾ ਕੁਝ ਨਿੰਮੋ ਨੇ ਵੀ ਪੜ੍ਹ ਕੇ ਸੁਣਾਇਆ, ਕਿ ਉਹੀ ਵੀ ਬਣ ਜਾਂਦੀਆਂ ਉਹ।
ਉਹ ਕਿਹੜੀਆਂ ਫਰਦਾਂ ਭਾਬੀ, ਤੂੰ ਮੈਨੂੰ ਦਿਖਾਈ। ਕੋਈ ਉਹੀ ਕਿਸੇ ਦੇ ਚੱਕ ਕੇ ਕਾਗਜ਼ ਤੁਹਾਨੂੰ ਦਿਖਾ ਗਿਆ ਹੋਣਾ ਉਹ।
ਉਹ ਤਾਂ ਤੇਰੇ ਬਾਈ ਨੇ ਮਚਾ ਵੀ ਦਿੱਤੇ ਕਦੋਂ ਦੇ। ਚੱਲ ਕੋਈ ਨਾ, ਹੋਵੇ ਚਾਹੇ ਜ਼ਮੀਨ ਚਾਹੇ ਨਾ ਹੋਵੇ, ਜਦੋਂ ਉੱਥੇ ਮੈਂ ਵਿਆਹੁਣੀ ਨਹੀਂ ਹੈਗਾ ਸੀ ਕੁੜੀ ਨੂੰ।
ਨਾ ਉਹ ਤਾਂ ਕਹਿੰਦਾ ਵੀ ਬਾਈ ਵੀ ਸਹਿਮਤ ਆ, ਕਹਿੰਦਾ ਜੱਸਾ ਸਹਿਮਤ ਆ, ਕਹਿੰਦਾ ਮੈਨੂੰ ਕਰਾ ਰਿਹਾ ਆਪਦੀ ਸਾਲੀ ਦਾ ਰਿਸ਼ਤਾ।
ਉਹ ਨਾ ਨਾ, ਤੇਰੇ ਬਾਈ ਨੂੰ ਨਾ ਦੱਸੀ, ਐਵੇਂ ਘਰ 'ਚ ਫਿਰ ਕਲੇਸ਼ ਛਿੜ ਜੂਗਾ, ਛੱਡ ਰਹਿਣੀ ਦੇ।
ਭਾਬੀ ਕਲੇਸ਼ ਤਾਂ ਹੁਣ ਹੋਊਗਾ, ਉਹ ਜੱਗੀ ਨਾਲ ਤਾਂ ਮੇਰਾ ਹੋਊਗਾ ਕਲੇਸ਼। ਸਾਲਾ ਜਿਹੜਾ ਇੱਥੇ ਬਾਰ-ਬਾਰ ਗੇੜੇ ਮਾਰਦਾ ਨਾ।
ਨਾ ਨਾ ਕੋਈ ਨਾ, ਆਪਾਂ ਫੇਰ ਦੇਖ ਲਾਂਗੇ ਉਹਨੂੰ। ਕੇਰਾਂ ਤੂੰ ਗੱਲ ਨਾ ਕਰਨੀ ਤੇਰੇ ਬਾਈ ਕੋਲੇ, ਉਹਦਾ ਸੁਭਾਅ ਦਾ ਨਹੀਂ ਪਤਾ ਹੈਗਾ, ਬਹੁਤ ਭੈੜਾ ਸੁਭਾਅ ਉਹਦਾ, ਤੈਨੂੰ ਪਤਾ ਤਾਂ ਹੈਗਾ।
ਕੋਈ ਗੱਲ ਨਹੀਂ ਭਾਬੀ, ਜੇ ਤੂੰ ਕਹਿਣੀ ਆ ਤਾਂ ਮੈਂ ਬਾਈ ਨਾਲ ਗੱਲ ਕਰਦਾ ਨਹੀਂ।
ਬਸ ਠੀਕ ਹੈ, ਕੋਈ ਨਾ, ਅੱਗੇ ਤੋਂ ਬਈ ਸਮਝ ਲਿਓ ਜਿਵੇਂ ਪੰਗੇ ਲਊਗਾ ਫਿਰ। ਲੈ ਦੇਖ ਲੈ, ਇਹ ਤਾਂ ਹੁਣੀ ਐ ਕਰੀ ਜਾਂਦਾ ਹੈ। ਮੇਰੀ ਭੈਣ ਨਾਲ ਕਦੋਂ ਕੱਟਿਆ? ਮੇਰੀ ਭੈਣ ਤਾਂ ਇੰਨੀ ਸੋਹਣੀ ਸੁਨੱਖੀ ਨਾ, ਕਿੰਨੀ ਨਰਮ ਸੁਭਾਅ ਦੀ ਹੈਗੀ, ਕਿੱਥੋਂ ਪਿੱਛੇ ਪਿਆ ਗਾ ਹੈ। ਹੁਣ ਕੀ ਕਰਾਂ? ਚੱਲ ਕੋਈ ਨਾ, ਆਪੇ ਸਾਂਭ ਲੂਗਾ ਰਿੰਕੂ, ਹਜੇ ਸਿਆਣਾ ਹੈਗਾ। ਤਾਂ ਚੱਜ ਨਾ ਪਾਉਂਦਾ, ਪੂਰ ਜੀ ਡੇਗੀ ਜਾਂਦਾ ਸਾਰਾ ਚਰਗਲ ਜੀ ਕਰਕੇ।
ਭੈਣੇ ਭੈਣੇ।
ਕਿਉਂ, ਕੀ ਹੋ ਗਿਆ
ਕੁਛ ਨਹੀਂ ਬਸ।
ਤੈਨੂੰ ਇੰਨੀ ਖੁਸ਼ੀ?
ਹੋਰ ਮੈਂ ਤਾਂ ਐਂ ਕਹਿੰਦੀ ਸੀ, ਦੇਖੀ ਵੀ ਹੁਣ ਮੈਂ ਰਹਿ ਕੇ ਤੇਰੇ ਕੋਲੇ ਕਿੰਨੇ ਦਿਨ ਲਾ ਗਈ ਹਨਾ, ਫਿਰ ਪਤਾ ਨਹੀਂ ਕਦੋਂ ਆਉਂਗੀ, ਪਤਾ ਨਹੀਂ ਕਦੋਂ ਗੇੜਾ ਲੱਗੂਗਾ, ਕਦੋਂ ਮਿਲਾਂਗੇ ਆਪਾਂ।
ਹੂੰ ਲੈ ਦੱਸ, ਕਿਉਂ ਮੈਂ ਆ ਜਾਊਂ ਤੇਰੇ ਕੋਲੇ, ਮੈਂ ਤੇ ਤੇਰਾ ਜੀਜਾ ਆ ਜਾਂਗੇ। ਨਾਲੇ ਕਿੰਨਾ ਟਾਈਮ ਹੋ ਗਿਆ ਅਸੀਂ ਤਾਂ ਗਏ ਨਹੀਂ ਹੈਗੇ।
ਹੋਰ
ਤਾਂ ਦੋ ਦਿਨ ਹੋਰ ਲਾ ਦੇ ਹੁਣ ਮੇਰੇ ਕੋਲੇ।
ਆਏ ਅੱਜ ਤਾਂ ਮੈਂ ਉਰੀ ਆਂ, ਕੋਈ ਨਾ ਕੱਲ੍ਹ ਨੂੰ ਦੇਖੂੰਗੀ ਮੈਂ। ਤੇ ਮੈਂ ਤਾਂ ਐਂ ਕਹਿੰਦੀ ਸੀ, ਤੂੰ ਤੇ ਜੀਜਾ ਕਿੱਥੇ ਆਉਂਦੇ ਹੋ ਉੱਥੇ?
ਹੂੰ
ਉਹ ਮੈਂ ਕਿਹਾ ਜਦੋਂ ਸਾਲੀ ਆਖੂ ਉਹਦੀ ਆ ਜਾਵਾਂਗੇ, ਤੇਰੇ ਆਖੇ ਥੋੜੀ ਜਵਾਬ ਦਿੰਨੇ ਆ।
ਹੁਣ ਜੇ ਤੇਰੇ ਸੱਚੀ ਜੀ ਚੱਲੀਏ ਫਿਰ ਆਪਾਂ ਇੱਕ ਦਿਨ
ਉਹ ਬ- ਇਹ ਹਜੇ ਤਾਂ ਇਹ ਆਈ ਹੋਈ ਆ, ਆਪਾਂ ਦਸ ਪੰਦਰਾਂ ਦਿਨਾਂ ਬਾਅਦ ਬਾਗ ਚੱਲਾਂਗੇ।
ਲੈ
ਜਾਂ
ਰਾਤ ਲਾ ਕੇ ਆਵਾਂਗੇ ਫਿਰ ਆਪਾਂ।
ਦਸ ਪੰਦਰਾਂ ਦਿਨਾਂ ਬਾਅਦ ਕਿਉਂ, ਜਦੋਂ ਮੈਂ ਜਾਊਂਗੀ ਦੋ ਕੁ ਦਿਨਾਂ ਬਾਅਦ ਹੀ ਆ ਜਿਓ।
ਨਾ ਤੂੰ ਹੁਣ ਕਿਉਂ ਜਾਣਾ ਵੀ, ਤੈਨੂੰ ਮੈਂ ਛੱਡ ਆਉਂਗਾ।
ਲੈ ਜੀਜਾ, ਹੁਣ ਇੰਨੇ ਦਿਨ ਹੋ ਗਏ ਉਰੇ ਆਈ ਨੂੰ, ਹੁਣ
ਪੜ੍ਹਾਈ ਕਰਕੇ ਕਹਿੰਦੀ ਆ, ਪੜ੍ਹਾਈ ਖਰਾਬ ਹੁੰਦੀ ਹੈ ਫਿਰ।
ਹੋਰ ਜਾਣਾ ਫਿਰ ਮੈਨੇ ਕਾਲਜ ਜਾਣਾ ਹੁੰਦਾ ਹੈਗਾ।
ਚੱਲ ਐਂ ਤਾਂ ਗੱਲ ਤੇਰੀ ਠੀਕ ਆ, ਜਾਣਾ ਤਾਂ ਫਿਰ ਪੈਂਦਾ ਹੀ ਆ ਪਿੰਡ ਤਾਂ। ਊਂ ਤੇਰੇ ਬਿਨਾਂ ਸਾਡੇ ਤਾਂ ਘਰੇ ਰੌਣਕ ਜੀ ਨਹੀਂ ਰਹਿਣੀ। ਅਸੀਂ ਤਾਂ ਦੋਨੇ ਇੱਥੇ ਊਂ ਹੀ ਮੈਂ ਖੇਤ ਵਗ ਜਾਂਦਾ, ਇਕੱਲੀ ਰਹਿ ਜਾਂਦੀ ਆ।
ਹੋਰ ਔੜਕਾ ਜਾਇਆ ਕਰੂਗਾ ਹਨਾ ਵੀ ਇੱਥੇ ਨਿੰਮੋ ਫਿਰਦੀ ਹੁੰਦੀ ਸੀ, ਜੀ ਜਾ ਲੱਗਿਆ ਸੀ।
ਕੋਈ ਨਾ, ਜਦੋਂ ਅੱਗੇ ਛੁੱਟੀਆਂ ਹੋਣਗੀਆਂ ਫੇਰ ਆ ਜਾਊਂਗੀ ਮੈਂ, ਇਹ 'ਚ ਕਿਹੜਾ ਕੋਈ ਵੱਡੀ ਗੱਲ ਆ।
ਹਾਂ, ਸਹੀ ਗੱਲ ਆ।
ਹੋਰ ਭੈਣੇ?
ਹੁਣ ਮੈਨੂੰ ਐਂ ਦੱਸ, ਸੂਟ ਤਾਂ ਤੂੰ ਪਸੰਦ ਨਹੀਂ ਕਰਦੀ ਹੈਗੀ ਹੈ?
ਹੋਰ ਮੈਂ ਤਾਂ ਇਹੀ ਕਹਿੰਦੀ ਸੀ, ਜ਼ਿਆਦਾ ਤਾਂ ਤੈਨੂੰ ਯਾਦ ਕਰਾਤਾ, ਵਧੀਆ ਭੁੱਲ ਗਈ ਤੀ ਮੈਂ ਤਾਂ। ਨਾ ਤਾਂ ਜੀਜਾ ਮੈਨੂੰ ਤੈਨੇ ਸੂਟ ਦਵਾਇਆ, ਨਾ ਭੈਣੇ ਤੈਨੇ ਦਵਾਇਆ।
ਹਾਂ,
ਮੇਰੀ ਗੱਲ ਸੁਣ, ਤੈਨੂੰ ਸੇਲ 'ਚ ਲੈ ਕੇ ਨਹੀਂ ਗਈ, ਪਸੰਦ ਹੀ ਨਹੀਂ ਕੀਤਾ ਇਹਨੇ, ਮੈਂ ਕੀ ਕਰਾਂ ਹੁਣ ਇੰਨੇ ਸੋਹਣੇ ਸੋਹਣੇ ਕਢਾਈ ਵਾਲੇ ਸੂਟ।
ਦੇਖੀ ਉਹੀ ਦੇਖੀ।
ਚੱਲ ਤੂੰ ਐਂ ਕਰ, ਮੇਰੇ ਨਾਲ ਸ਼ਹਿਰ ਵਗ ਚੱਲ, ਉੱਥੋਂ ਤੈਨੂੰ ਵਧੀਆ ਦੋ ਤਿੰਨ ਸੂਟ ਦਵਾ ਲਿਆਵਾਂ।
ਹਾਂ ਕਾਹਨੂੰ
ਲੈ ਬਸ,
ਐਂ ਕਰ, ਉਰੇ ਕਿਹੜੇ ਸੂਟ ਮਿਲਦੇ ਹੋਣੇ ਤੁਹਾਡੇ, ਮੈਨੂੰ ਪਤਾ ਹੀ ਹੈ।
ਉਹ ਸ਼ਹਿਰ ਕਹਿੰਦਾ ਤਾਂ ਤੇਰਾ ਜੀਜਾ ਕਹਿੰਦਾ ਸ਼ਹਿਰ ਲੈ ਚੱਲਦਾ।
ਹਾਂ,
ਆਪਣੇ ਪਿੰਡ ਕਨੀ ਵਧੀਆ ਮਿਲਦੇ ਨੇ, ਮੈਂ ਤਾਂ ਉਧਰੋਂ ਹੀ ਖਰੀਦੂੰਗੀ।
ਇਹ ਤਾਂ ਉਧਰੋਂ ਹੀ ਪਾਉਂਦੀ ਹੈ ਲੈ ਕੇ ਸੂਟ।
ਹੋਰ ਜੀਜਾ, ਮੈਨੂੰ ਤੂੰ ਸੂਟ ਲਿਆਉਣ ਨੂੰ ਪੈਸੇ ਦੇ ਦੇ।
ਹੋ ਕਿੰਨੇ ਦੇਵਾਂ, ਐਂ ਵੀ ਦੱਸ।
ਲੈ ਜਿੰਨਾ ਤੇਰਾ ਜੀ ਕਰਦਾ ਨਾ ਓਨੇ ਦੇ ਦੇ।
ਕਰ ਗੁਲਾਬ, ਇਹਨੂੰ ਨਾ ਪੇਟੀ 'ਚ ਤੂੰ ਹੀ ਕੱਢ ਕੇ ਦੇ ਦੇ ਜਿੰਨੇ ਇਹ ਕਹੂਗੀ ਤੈਨੂੰ,
ਕੋਈ ਨਾ ਜੀ, ਦੇ ਦੇਣੀ ਅਸ।
ਚੱਲ
ਠੀਕ ਆ?
ਉਹ ਤਾਂ ਮੇਰੇ ਕੋਲ ਸੱਚ ਪੇਟੀ 'ਚ ਸੂਟ ਪਿਆ, ਪਰ ਇਹ ਕਿੱਥੋਂ ਪਸੰਦ ਕਰਦੀ ਐ।
ਭੈਣੇ ਦੇ। ਦੇਖ ਲੈ।
ਓਏ ਇਹ ਤਾਂ ਪੈਸੇ ਲੈ ਕੇ ਜਾਊਗੀ, ਇਹ ਪੜਨ ਵਾਲੀ ਹੈਗੀ ਆ, ਇਹ ਤਾਂ ਉਹ ਟੰਗਣ ਜੇ ਵਾਲਾ ਵੀ ਭਾਲਦੀ ਹੋਊਗੀ, ਮੈਨੂੰ ਸਭ ਪਤਾ ਇਹਦਾ।
ਹੋਰ ਮੈਨੇ ਬੈਗ ਨਾਲੇ ਤਾਂ ਮੈਂ ਨਵਾਂ ਬੈਗ ਲਵਾਂਗੀ ਹੈਂ, ਨਾਲੇ ਸੂਟ ਲਵਾਂਗੀ।
ਅੱਛਾ
ਹੁਣ ਛੁੱਟੀਆਂ ਤੋਂ ਬਾਅਦ ਜਾਊਂਗੀ, ਫਿਰ ਨਵੇਂ ਸੂਟ ਪਾ ਕੇ ਜਾਊਂਗੀ ਉੱਥੇ।
ਅੱਛਾ, ਚੱਲ ਕੋਈ ਨਾ, ਆ ਜਾ।
ਚੱਲ ਜਾਏਂਗੀ ਤਾਂ ਕੱਲ ਨੂੰ ਹੀ, ਅੱਜ ਨਹੀਂ ਜਾਣ ਦਿੰਦੇ, ਅੱਜ ਤਾਂ ਮੌਸਮ ਖਰਾਬ ਜਾ।
ਨਾ ਅੱਜ ਨਹੀਂ ਜਾਂਦੀ।
ਹਾਂ
ਲੈ ਕਹਿੰਦੇ ਕੱਲ ਨੂੰ, ਮੈਂ ਤਾਂ ਕਹਿੰਦੀ ਕੱਲ ਨੂੰ ਵੀ ਰਹੇ ਇਹ।
ਨਾ ਭੈਣੇ, ਫਿਰ ਪਰਸੋਂ ਤੋਂ ਮੈਨੇ ਕਾਲਜ ਜਾਣਾ, ਲੱਗਣ ਲੱਗ ਗਿਆ ਕਾਲਜ ਮੇਰਾ।
ਚੱਲ ਆ ਜਾ, ਮੈਂ ਤੈਨੂੰ ਪਹਿਲਾਂ ਪੈਸੇ ਦੇਵਾਂ, ਆ ਜਾ।
ਚੱਲ ਦਿਖਾ ਦੇ ਇਹਨੂੰ।
ਉਹ ਭਾਬੀ ਨਿੰਮੋ ਨਹੀਂ ਦਿੰਦੀ, ਉਹ ਕਿੱਥੇ ਆ?
ਨਿੰਮੋ ਤਾਂ ਘਰੇ ਹੀ ਆ, ਪਰ ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਤੂੰ ਘਰੇ ਨਾ ਆਇਆ ਕਰ, ਤੂੰ ਤਾਂ ਫਿਰ ਮਗਰੀ ਪੈ ਗਿਆ।
ਉਹ ਲੈ,
ਜਦੋਂ ਇੱਕ ਵਾਰ ਜਵਾਬ ਦੇ ਹੀ ਦਿੱਤਾ, ਇੰਨਾ ਬੰਦਾ ਨਾ ਸਿਰੇ ਚੜਦਾ ਸੋਹਣਾ ਨਹੀਂ ਲੱਗਦਾ ਹੁੰਦਾ।
ਉਹ ਭਾਬੀ ਤੂੰ ਇਹ ਗੱਲਾਂ ਨਾ ਕਰਿਆ ਕਰ। ਉਹ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵੀ ਆ ਬਾਈ ਜੱਸਾ ਤੇ ਤੁਸੀਂ ਮੇਰੇ ਮਗਰੋਂ ਤੁਸੀਂ ਉਲਟੀਆਂ ਗੱਲਾਂ ਕਰਨ ਲੱਗ ਜਾਂਦੇ ਹੋ।
ਕਿਉਂ, ਕੀ ਉਲਟੀਆਂ ਗੱਲਾਂ ਕੀਤੀਆਂ ਅਸੀਂ?
ਉਹ ਪਹਿਲਾਂ ਤਾਂ ਨਿੰਮੋ ਦਾ ਤਿਆਰ ਹੈ ਮੇਰੇ ਨਾਲ ਵਿਆਹ ਕਰਾਉਣ ਨੂੰ ਤੇ ਤੁਸੀਂ ਉਹਦੇ ਕੰਨ ਭਰ ਦਿੰਦੇ ਹੋ।
ਲੈ ਦੱਸ ਨਾ, ਤੈਨੂੰ ਕੀ ਪਤਾ ਨਿੰਮੋ ਤਿਆਰ ਹੈ ਕਿ ਨਾ, ਉਹ ਤਾਂ ਉਹੀ ਨਾ ਤੇਰੇ ਵਰਗੇ ਨਾਲ ਵਿਆਹ ਕਰਵਾਵੇ।
ਉਹ ਸਿਆਣੀ ਪੜ੍ਹੀ ਲਿਖੀ ਕੁੜੀ ਆ, ਉਹਨੂੰ ਸਾਰੀ ਗੱਲ ਮੈਂ ਸਮਝਾਈ ਹੋਈ ਆ ਤੇ ਤੁਸੀਂ ਤੁਸੀਂ ਉਲਟ ਗੱਲ ਕਰ ਦਿੰਦੇ ਹੋ, ਮਗਰੋਂ ਕਹਿੰਦੇ ਨੇ ਅਸੀਂ ਤਾਂ ਕਿਤੇ ਹੋਰ ਵਿਆਹ ਕਰਾਂਗੇ।
ਉਹ ਤੂੰ ਰਹਿਣ ਦੇ ਬਸ, ਮੈਂ ਤੈਨੂੰ ਐਂ ਕਹਿਣੀ ਐ, ਤੂੰ ਉਹ ਤੋਂ ਝਾੜ ਝੰਬ ਕਰਾ ਲੇਗਾ, ਬਹੁਤ ਭੈੜਾ ਸੁਭਾਅ ਤੈਨੂੰ ਪਤਾ ਨਾਲੇ ਉਹਦਾ।
ਉਹ ਭਾਬੀ
ਜਦੋਂ ਤੈਨੂੰ ਕਹੀ ਦਿੱਤਾ ਵੀ ਨਹੀਂ ਰਿਸ਼ਤਾ ਕਰਦੇ ਅਸੀਂ।
ਸੁਭਾਅ ਤੁਸੀਂ ਮੇਰਾ ਵੀ ਨਹੀਂ
ਕੀ ਹੋ
ਆ ਪੁੱਛ ਲੈ
ਜਾਣਦੇ।
ਗਿਆ, ਕੀ ਹੋ ਗਿਆ ਭੈਣੇ?
ਨਿੰਮੇ ਨੂੰ ਮੂੰਹ ਤੇ, ਇਹ ਤਾਂ ਮਗਰੇ ਪੈ ਗਿਆ। ਲੈ ਕਹਿੰਦਾ ਨਿੰਮੋ ਦਾ ਰਿਸ਼ਤਾ ਦੇ ਦੋ, ਜਦੋਂ ਇੱਕ ਵਾਰ ਜਵਾਬ ਹੀ ਦਿੱਤਾ ਵੀ ਭਾਈ ਅਸੀਂ ਤਾਂ ਰਿਸ਼ਤਾ ਕਰਦੇ ਨਹੀਂ ਹੈਗੇ, ਤੇਰੇ ਤਾਂ ਹੁਣ ਜਮੀ ਨਹੀਂ ਕਰਦੇ।
ਉਹ ਭਾਬੀ ਤੁਸੀਂ ਕਹੀ ਜਾਂਦੇ ਹੋ, ਪਹਿਲਾਂ ਆਹ ਕੁੜੀ ਨੂੰ ਤਾਂ ਪੁੱਛ ਲਓ, ਇਹ ਤਾਂ ਤਿਆਰ ਹੈ।
ਹਾਂ, ਭੁੱਖੀ ਮਾਰਨੀ ਅਸੀਂ, ਭੁੱਖੀ ਮਾਰਨੀ ਆ ਫਿਰ ਕੁੜੀ ਅਸੀਂ।
ਜੱਗੀ ਤੂੰ ਉਰੇ ਕੀ ਲੈਣ ਆਇਆ ਹੈ? ਐਵੇਂ ਜੀਜੇ ਨੂੰ ਫਿਰ ਲੜੂਗਾ ਉਹ ਘਰੇ, ਦੱਸ ਲੜਾਈ ਪੈ ਜਾਊਗੀ।
ਓਏ ਜੀਜੇ ਜੂਜੇ ਨੂੰ ਤਾਂ ਨਾ ਮੈਂ ਦਬਾਲ ਨਹੀਂ, ਬਸ ਤੂੰ ਮੇਰੇ ਨਾਲ ਰਹੀ।
ਜਦੋਂ ਮੈਂ ਤੈਨੂੰ ਕਹਿਤਾ ਮੈਂ ਆਪ ਹੀ ਕਰ ਲੂੰਗੀ, ਤੂੰ ਕਿਉਂ ਹੁਣ ਘਰੇ ਆਇਆਂਗਾ?
ਨਹੀਂ ਨਿੰਮੋ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਕੁੜੇ ਤੂੰ?
ਲੈ
ਚੁੱਪ ਕਰ ਜਾ, ਪਹਿਲਾਂ ਮੈਂ ਇਹਦੇ ਨਾਲ ਗੱਲ ਕਰ ਲਾਂ। ਜੱਗੀ ਤੂੰ ਵਗ ਜਾ ਰੋਜਾ, ਕੀ ਲੈਣ ਆਇਆ ਦੱਸ ਉਰੇ?
ਉਹ ਮੈਂ ਤੈਨੂੰ ਦੱਸਦਾ, ਇਹਨਾਂ ਨੇ ਵਿੱਚ ਫੇਰ ਕੋਈ ਕੜੀ ਘੋਲ ਦੇਣੀ ਆ।
ਕੋਈ ਕੜੀ ਨਹੀਂ ਘੋਲਣੀ ਹੈਗੀ, ਐਵੇਂ ਮੇਰੇ ਜੀਜੇ ਨੂੰ ਪਤਾ ਲੱਗ ਜੂ, ਖਾਮਖਾ ਕਿਉਂ ਤੂੰ ਕਲੇਸ਼ ਪਵਾਏਂਗਾ ਘਰੇ?
ਓਏ ਉਹਨੂੰ ਤਾਂ ਹੁਣ ਪਤਾ ਲੱਗੂਗਾ, ਸਾਰੇ ਪਿੰਡ ਦੇ ਵਿੱਚ ਤਾਂ ਡੌਂਡਕੀ ਪਿੱਟੀ ਪਈ ਐ।
ਸਾਰੇ ਪਿੰਡ 'ਚ ਡੌਂਟ ਕੀ ਕਿਹਨੇ ਪੱਟੀ ਪਿੱਟੀ? ਉਹ ਵੀ ਤੂੰ ਹੀ ਪਿੱਟੀ ਹੈ ਨਾ।
ਉਹ
ਮਾੜਾ ਮੋਟਾ ਸੋਚ ਲਿਆ ਕਰ, ਮਸਾ ਤਾਂ ਜਵਾਕੜੀ ਆਈ ਹੈ, ਹੈਂ, ਤੇ ਤੂੰ ਇਸੇ ਦੀ ਬੇਇੱਜ਼ਤੀ ਕਰੀ ਜਾਂਦਾ ਬੇ।
ਓਏ ਹੁਣ ਤਾਂ ਭਰਜਾਈ ਇੱਕ ਪਾਸਾ ਹੋ ਕੇ ਰਹੂਗਾ। ਮੇਰੇ ਵਾਲੇ ਬਾਈ ਨੇ ਮੰਨਣਾ ਮੰਨ ਜੇ, ਤੁਸੀਂ ਮੰਨਣਾ ਮੰਨ ਜਾਓ, ਮੈਂ ਤਾਂ ਇਹਨੂੰ ਅੱਜ ਲੈ ਕੇ ਜਾਊਂਗਾ।
ਹੁਣ ਮੈਂ ਕਿਵੇਂ ਭੇਜਾਂ ਇਹਨੂੰ ਇੱਥੋਂ?
ਐਂ ਤੂੰ ਹੀ ਲੈ ਜਾਏਗਾ ਹੈ?
ਚੱਲ ਕੋਈ ਨਾ।
ਓਏ ਗੱਲ ਸੁਣੋ ਮੇਰੀ, ਕਿਵੇਂ ਖੜੀ ਆ ਇਹਦੇ ਕੋਲੇ?
ਨਹੀਂ ਜੀ,
ਇੱਧਰ ਆ।
ਹਾਂ ਓਏ, ਕੀ ਇੱਕ ਪਾਸਾ ਹੋਊਗਾ ਦੱਸ ਮੈਨੂੰ।
ਓ ਬਾਈ ਯਾਰ, ਆ ਨਿੰਮੋ ਤਿਆਰ ਆ ਮੇਰੇ ਨਾਲ ਵਿਆਹ ਕਰਾਉਣ ਨੂੰ, ਤੇ ਆ ਭਰਜਾਈ ਮੇਰੇ ਵਾਲੀ ਵਿੱਚ ਡਿੱਕੇ ਲਾਈ ਜਾਂਦੀ ਐ।
ਸਾਲਿਆ ਡੀਟੀਓ ਲੱਗਿਆ। ਦੱਸੋ ਨਿੰਮੋ, ਤਿਆਰ ਆ ਤੂੰ ਇਹਦੇ ਨਾਲ ਵਿਆਹ ਕਰਾਉਣ ਨੂੰ?
ਓ ਯਾਰ, ਤੂੰ ਤਾਂ ਡਰਾਉਣਾ ਹੈ ਬਾਈ ਯਾਰ।
ਡਰਾਉਣਾ ਕਿਉਂ? ਵੱਡਾ ਤੂੰ ਪੀਰ ਕੋਟੀ ਆ ਗਿਆ, ਤੇਰੇ ਨਾਲ ਕੁੜੀ ਤੋਰਾਂਗੇ।
ਜੱਗੀ, ਤੂੰ ਵਗ ਜਾ, ਜਾ ਜਾਂ ਭਗ ਜਾ।
ਉਹ ਐ ਕਿਵੇਂ ਵਗ ਜੀਏ, ਫੇਰ ਤਾਂ ਜਣਾ ਖਣਾ ਹੀ ਸਿਰ ਚੜ ਜਾਊਗਾ।
ਓਏ ਵਗ ਜਾ, ਖੂਨ ਹੱਥ ਭਰਾਏਗਾ ਤੂੰ ਮੈਥੋਂ।
ਓ ਬਾਈ, ਮੈਨੂੰ ਤੂੰ ਜਾਣਦਾ ਨਹੀਂ ਚੰਗੀ ਤਰ੍ਹਾਂ।
ਤੂੰ ਜੀ ਚੱਲ ਲੜਨਾ ਕਾਹਦੇ ਵਾਸਤੇ ਐ, ਚੁੱਪ ਕਰੋ।
ਲੜਨਾ ਕਿਉਂ ਨਹੀਂ? ਮੇਰੇ ਘਰੇ ਆ ਕੇ ਮੇਰੀਆਂ ਇੱਜ਼ਤਾਂ ਨੂੰ ਚੁੰਬੜੀ ਜਾਣਾ ਉਹ ਤੂੰ।
ਓ ਬਾਈ ਯਾਰ, ਜਦੋਂ ਅਸੀਂ ਦੋਨੇ ਜੀ ਰਾਜੀ ਆ ਤੇ ਤੁਸੀਂ ਵਿੱਚ ਕੀ ਕਰੋਗੇ ਯਾਰ?
ਜੱਗੀ, ਤੂੰ ਮੇਰੀ ਮੰਨ ਲੈ, ਤੂੰ ਵਗ ਜਾ। ਜੀਜਾ, ਮੈਂ ਇਹਨੂੰ ਸਮਝਾਉਣੀ ਆ, ਇਹ ਆਪੇ ਵਗ ਜੂਗਾ, ਕੋਈ ਨਾ।
ਉਹ ਤੂੰ ਇਹਨੂੰ ਸਮਝਾਉਣ ਵਾਲੀ ਕਿਹੜੀ ਗੱਲ ਹੈ? ਮੈਂ ਸਮਝਾਉਣੀ ਆ, ਤੂੰ ਕਿਵੇਂ ਸਮਝਾਏਂਗੀ ਇਹਨੂੰ? ਤੇਰਾ ਕੀ ਲੱਗਦਾ ਇਹ?
ਮੈਂ ਤਾਂ ਉਹੀ ਕਹਿੰਦੀ ਆ ਵੀ ਚੱਲ ਵਗ ਜੂਗਾ, ਕਿਉਂ ਘਰੇ ਲੜਾਈ ਪਾਉਣੀ ਹੈਗੀ?
ਆਹ ਲੜਾਈ ਪਾਉਣੀ ਆ।
ਉਹ ਜੇ ਤੂੰ ਕਹਿਣੀ ਆ ਤਾਂ ਜੇ ਤੂੰ ਕਹਿਣੀ ਆ ਤਾਂ ਫਿਰ ਮੈਂ ਵਗ ਜਾਣਾ, ਕੋਈ ਗੱਲ ਨਹੀਂ।
ਉਹ ਸਾਲਾ ਜਾਏਂਗਾ ਹੀ, ਮੈਂ ਗੜਾਸਾ ਲਿਆ ਮੈਂ ਚੱਕ ਕੇ ਤੈਨੂੰ ਵੱਡਾ।
ਓ ਬਾਈ, ਭੁੱਲ ਜਾ, ਆਪਦਾ ਕੰਮ ਨਾ ਕਰ, ਖੇਤ ਵਗ ਜਾ ਕਰ ਤੇ ਖੇਤੋਂ ਆ ਜਾ ਕਰ, ਇਹ ਗੱਲਾਂ ਰਹਿਣ ਦੇ ਤੂੰ।
ਕਿਉਂ ਰਹਿਣ ਦੇ ਫਿਰ? ਮੇਰੀ ਇੱਜ਼ਤ ਆ, ਤੂੰ ਕਿਵੇਂ ਲੈ ਜਾਏਗਾ ਓਏ?
ਉਹ ਲੈ ਜਾਊਂਗਾ, ਕੋਈ ਗੱਲ ਨਹੀਂ ਬਾਈ, ਅੱਜ ਦੀ ਰਾਤ ਹੈ, ਠੀਕ ਹੈ, ਤੇ ਕੱਲ ਨੂੰ ਮੈਂ ਕੀ ਕੁਛ ਕਰਨਾ ਉਹ ਸਿਰਫ ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ।
ਕਿਉਂ ਬੋਲੀ ਜਾਨਾ ਗਾ, ਦੱਸ ਹੈਂ?
ਉਹ ਕਰ ਲਿਓ ਜਿਹੜਾ ਕੁਛ ਕਰਨਾ।
ਚੱਲ ਚੰਗਾ ਨਿੰਮੋ।
ਸਾਲਾ ਨਿੰਮੋ ਨੂੰ ਐ ਕਹਿੰਦਾ ਜਿਵੇਂ ਪੱਟ ਫੇਰੇ ਲੈਤੇ ਹੁੰਦੇ ਨੇ। ਮੈਨੂੰ ਪਤਾ ਪਤਾ ਲੱਗੂ, ਗੜਬੜ ਤਾਂ ਸਾਲੀ ਮੈਨੂੰ ਵੀ ਲੱਗਦੀ ਆ। ਜਿਹੜਾ ਤੈਨੂੰ ਬੰਦੇ ਨਿੰਮੋ ਨਿੰਮੋ ਕਹਿੰਦਾ, ਉਹ ਤੇਰਾ ਖਸਮ ਲੱਗਦਾ ਮੈਂ ਤਾਂ ਸੁਣੇਗੀ। ਖੜ ਜੋ, ਇੱਧਰ ਮੂੰਹ ਚੱਕਿਆ ਹੁਣ। ਆ ਤੇਰੀ ਭੈਣ ਨੇ ਨਾ ਮੇਰਾ ਪਿੰਡ 'ਚ ਨੱਕ ਵਢਾਤਾ ਨਾ। ਮੈਨੂੰ ਐ ਦੱਸ ਨੀ, ਤੂੰ ਕਿਵੇਂ ਕਹਿੰਦੀ ਸੀ ਤੂੰ ਜੱਗੀ ਜੱਗੀ ਜੱਗੀ, ਤੇਰਾ ਖਸਮ ਲੱਗਦਾ।
ਭਲਾ ਜੀ ਐਂ ਕਿਉਂ ਬੋਲਦੇ ਆ, ਇਹਦਾ ਕੀ ਕਸੂਰ ਹੈ?
ਮੈਂ ਤਾਂ ਮੈਂ ਤਾਂ ਤਾਂ ਕਹਿੰਦੀ ਤੀ ਜੀਜਾ ਵੀ ਚੱਲ ਵਗ ਜੂਗਾ, ਲੜਾਈ ਟਿਕ ਜੂਗੀ।
ਆਹ ਲੜਾਈ ਟਿਕ ਜੂ ਦੀ ਹਿੰਮਤ ਨਹੀਂ। ਤੂੰ ਮੇਰੀ ਗੱਲ ਸੁਣ ਲੈ, ਸਾਰੇ ਪਵਾੜੇ ਤਾਂ ਤੇਰੇ ਪਾਏ ਹੋਏ ਨੇ।
ਨਾ ਜੀ, ਮੈਂ ਕੀ ਕਿਹਾ?
ਸ਼ਕਲੋਂ ਭੋਲੀ, ਊਂ ਪੂਰੀ ਤੂੰ ਚਲਾਕ ਆ, ਕਿਵੇਂ ਤੇਰੇ ਕੋਲ ਤੀਜੇ ਦਿਨ ਆ ਜਾਂਦਾ ਸਾਲਾ? ਮੈਨੂੰ ਲੱਗਦਾ ਮੇਰਾ ਘਰ ਪੱਟੂਗਾ ਨਿੰਮੋ ਨਿੰਮੋ ਕਰਕੇ।
ਮੈਂ ਤਾਂ ਬਥੇਰੀ ਲਾਪਾ ਕਰਤੀ ਜੀ, ਪਤਾ ਨਹੀਂ ਕਿਹੋ ਜਿਹਾ ਐਡਾ ਬੇਸ਼ਰਮ ਹੈ, ਤਾਂ ਹੀ ਤਾਂ ਚੜੀ ਜਾਂਦਾ ਰਹਿੰਦਾ ਹੈ। ਆ ਘਰੇ ਵੀ ਆਉਣ ਲੱਗ ਗਿਆ, ਲੈ ਦੱਸ, ਪਹਿਲਾਂ ਤਾਂ ਗਲੀਆਂ 'ਚ ਹੀ ਰੋਕਦਾ ਸੀ।
ਮੈਨੂੰ ਤਾਂ ਐਂ ਦੱਸ ਨਿੰਮੋ, ਉਹ ਬਾਰ-ਬਾਰ ਐਂ ਕਿਉਂ ਕਹਿੰਦਾ ਸੀ ਨਿੰਮੋ ਨੂੰ ਪੁੱਛ ਲੈ, ਨਿੰਮੋ ਨੂੰ ਪੁੱਛ ਲੈ? ਕੀ ਪੁੱਛ ਲਈਏ ਤੈਨੂੰ ਦੱਸ ਹੁਣ ਮੈਨੂੰ ਦੱਸ।
ਮੈਂ ਕੀ ਪੁੱਛ, ਉਹਨੇ ਮੈਨੂੰ ਕੀ ਪੁੱਛਣਾ, ਉਹ ਤਾਂ ਉਹੀ ਭੌਂਕੀ ਜਾਂਦਾ ਸੀਗਾ।
ਊਂ ਹੀ ਕਿਉਂ ਭੌਂਕਦਾ ਉਹ
ਨਾ ਜੀ, ਇਹਦਾ ਤਾਂ ਕੋਈ ਕਸੂਰ ਨਹੀਂ ਹੈਗਾ, ਇਹਨੂੰ ਤਾਂ ਤੁਸੀਂ ਉਹੀ ਲੜੀ ਜਾਂਦੇ ਹੋ।
ਸਾਲਾ? ਕਸੂਰ ਤਾਂ ਮੇਰਾ ਜਿਹੜਾ ਮੈਂ ਤੇਰੀਆਂ ਗੱਲਾਂ 'ਚ ਆ ਕੇ ਜਵਾਨ ਕੁੜੀ ਘਰੇ ਲਿਆ ਆ।
ਹੈਂ?
ਭੈਣ ਤਾਂ ਭੈਣ ਕੋਲੇ ਆਉਂਦੀ ਹੁੰਦੀ ਆ।
ਭੈਣ ਆਉਂਦੀ ਹੁੰਦੀ ਐ ਜਾਂ ਕੁਝ ਨਹੀਂ ਕਰਦੀ।
ਕੀ ਗੱਲ ਹੋ ਗਈ ਬਾਈ?
ਆਹੇ ਜਿਹਾ ਕੀ ਕੀਤਾ ਦੱਸ।
ਉਹ ਗੱਲ ਕੀ ਹੋ ਗਈ, ਉਹ ਸਾਲਾ ਨੰਗ ਯਾਰ ਦੂਜੇ ਵਿਹੜੇ ਚੋਂ ਆ ਕੇ ਕਰੀ ਜਾਂਦਾ ਨਿੰਮੋ ਨਿੰਮੋ ਨਾਲ ਵਿਆਹ ਕਰਾਉਂ ਮੈਂ, ਆ ਜੱਗੀ ਆ।
ਜੱਗੀ?
ਹਾਂ।
ਉਹ ਬਾਈ, ਮੈਂ ਤੇਰੇ ਨਾਲ ਨਾ ਗੱਲ ਕਰਨੀ ਲੱਗਿਆ ਸੀ, ਪਰ ਮੈਨੂੰ ਭਰਜਾਈ ਨੇ ਦੋ ਤਿੰਨ ਵਾਰੀ ਰੋਕਤਾ। ਉਹ ਤਾਂ ਕਈ ਵਾਰੀ ਇੱਥੇ ਆਪਣੇ ਘਰੇ ਆਇਆ, ਮੈਨੂੰ ਵੀ ਰਾਹ ਦੇ ਵਿੱਚ ਦੋ ਵਾਰੀ ਮਿੜਕਿਆ ਮੇਰੇ ਨਾਲ ਉਹ। ਮੈਨੂੰ ਕਹਿੰਦਾ ਮੈਂ ਤੈਨੂੰ ਦੇਖੂੰਗਾ, ਆਪਣੀ ਆ ਨਿੰਮੂ ਪਿੱਛੇ ਫਿਰਦਾ, ਇਹਦੇ ਨਾਲ ਕਹਿੰਦਾ ਮੈਂ ਵਿਆਹ ਕਰਾਉਣਾ।
ਨਾ ਤੂੰ ਮੈਨੂੰ ਐ ਦੱਸ, ਇਹਨੂੰ ਕਿਉਂ ਰੋਕਿਆ? ਸਾਲਾ ਆਪ ਨਹੀਂ ਦੱਸਣਾ, ਇਹ ਤਾਂ ਮੈਨੂੰ ਦੱਸ ਦਿੰਦਾ।
ਬਸ ਜੀ ਕਲੇਸ਼ ਤੋਂ ਡਰਦੀ ਸੀ, ਤੁਹਾਡਾ ਸੁਭਾਅ ਭੈੜਾ ਹੈ, ਮੈਂ ਕਿਹਾ ਪਤਾ ਨਹੀਂ ਫਿਰ ਐਵੇਂ ਹੋਰ ਪੰਗਾ ਪੈ ਜਾਊਗਾ।
ਉਹ ਸੁਭਾਅ ਭੈੜਾ, ਜੇ ਕੱਲ ਨੂੰ ਕੁਛ ਕਰ ਗਈ ਅਸੀਂ ਪਿੰਡ 'ਚ ਕੀ ਨੱਕ ਦਿਖਾਵਾਂਗੇ? ਸਾਡੇ ਨਹੀਂ ਹੈਗਾ ਕੋਈ ਐ ਜਿਹਾ ਰਿਵਾਜ, ਸਾਨੂੰ ਤਾਂ ਜਿੱਥੇ ਮਾਂ ਪਿਓ ਵਿਆਹੁੰਦਾ ਉੱਥੇ ਹੀ ਜਾਂਦੇ ਆ।
ਫਿਰ ਜੀਜਾ ਮੈਂ ਕਿਹੜਾ ਬਾਗੀ, ਮੈਂ ਤਾਂ ਉਹਨੂੰ ਤਾਂ ਹੀ ਕਹਿੰਦੀ ਤੀ ਵੀ ਵਗ ਜਾ ਵਗ ਜਾ ਉਰੋਂ।
ਆਹ ਸਾਲਾ ਜਿਹੜਾ ਤੁਸੀਂ ਪੜ੍ਹਦੀ ਹੋ ਨਾ ਜਾ ਕੇ ਕ- ਇੱਥੇ ਆ ਵੱਡਿਆਂ 'ਚ, ਵੱਡੇ ਸਕੂਲਾਂ 'ਚ, ਇਹ ਨਾ ਇਹ ਪਵਾੜੇ ਪਾਉਂਦਾ।
ਬਾਈ ਤੂੰ ਛੱਡ ਯਾਰ, ਇਹਨਾਂ ਨਾਲ ਨਾ ਲੜ, ਆਪਾਂ ਉਹ ਸਾਲੇ ਜੱਗੀ ਜੀ ਨੂੰ ਦੇਖਦੇ ਆਂ।
ਭੈਣ ਚੋਦ ਨੂੰ ਮਾਰ ਕੇ ਖਪਾਉਣਾ ਆਪਾਂ, ਮਾਰ ਕੇ ਦੱਬਾਂਗੇ ਮੇਰੇ ਸਾਲੇ ਨੂੰ।
ਮੈਂ ਬਾਈ ਤਿੰਨ ਚਾਰ ਵਾਰੀ ਉਹਨੂੰ ਲੜ ਕਰਕੇ ਕਹਿਤਾ ਸੀ ਵੀ ਜੇ ਵੀ ਜੇ ਤੂੰ ਜੱਸੇ ਦੇ ਘਰੇ ਆਇਆ ਨਾ ਕਿਤੇ, ਸਾਲਿਆ ਤੇਰੀਆਂ ਲੱਤਾਂ ਤੋੜਾਂਗੇ। ਪਰ ਬਾਈ ਹੁਣ ਤੀਜੀ ਵਾਰ ਬਚਣਾ ਨਹੀਂ ਚਾਹੀਦਾ ਉਹ।
ਅੱਜ ਨਹੀਂ ਵੱਜਦਾ ਫਿਰ। ਲੈ ਇੱਕ ਗੱਲ ਸੁਣ ਲੈ ਮੇਰੀ, ਤੂੰ ਤਾਂ ਜਿਹੜਾ ਕੁਛ ਕਰਨਾ ਸੀ ਕਰਨਾ ਸੀ, ਅਸੀਂ ਹੁਣ ਮੇਰੇ ਸਾਲੇ ਨੂੰ ਮਾਰ ਕੇ ਟੋਏ 'ਚ ਦੱਬਾਂਗੇ।
ਨਾ ਜੀ, ਆਹ ਕੰਮ ਕਾਹਨੂੰ ਕਰਨਾ ਹੈ?
ਉਹ ਭਾਬੀ ਹੁਣ ਤੂੰ ਰੋਕਣਾ, ਪਹਿਲਾਂ ਤੂੰ ਉਦੋਂ ਰੋਕਿਆ, ਹੁਣ ਨਾ ਰੋਕ ਤੂੰ ਸਾਨੂੰ, ਹੁਣ ਸਾਡਾ ਕੰਮ ਸਾਨੂੰ ਕਰਨ ਦੇ।
ਜੀਜਾ ਜਿੱਡੀ ਗੱਲ ਸਮਝੀ ਜਾਂਦੇ ਹੋ ਨਾ, ਐਡੀ ਤਾਂ ਹੈ ਹੀ ਨੀਗੀ।
ਤੂੰ ਤਾਂ ਬਹਿ ਜਾ, ਮੈਨੂੰ ਤਾਂ ਹੁਣ ਆ ਜਿਹੜਾ ਤੇਰਾ ਛੱਲਾ ਜਿਹਾ ਪਾਇਆ ਇਹ ਵੀ ਐਂ ਲੱਗਦਾ ਸਾਲੇ ਜੱਗੀ ਨੇ ਦਿੱਤਾ। ਮੇਰੇ ਤਾਂ ਕਾਲਜਾ ਫਟ ਗਿਆ ਰਿੰਕੂ ਯਾਰ, ਕੀ ਕਰਾਂ ਮੈਂ? ਤੇਰੇ ਇੱਕ ਆਪਣੇ ਘਰੇ ਆ ਕੇ ਯਾਰ ਅਸੀਂ ਜਰ ਗਿਆ।
ਬਾਈ ਮੈਨੂੰ ਵੀ ਉਦੋਂ ਦੀ ਅੱਗ ਲੱਗੀ ਪਈ ਆ, ਤੈਨੂੰ ਤਾਂ ਬਾਈ ਅੱਜ ਪਤਾ ਲੱਗਿਆ ਨਾ, ਮੈਨੂੰ ਤਾਂ ਕਿੱਦਾਂ ਦਾ ਪਤਾ ਸੀ।
ਪਤਾ ਮੈਨੂੰ ਤਾਂ ਇਹ ਗੱਲ ਦਾ ਗੁੱਸਾ ਪੈਂਦਾ ਆ ਗਿਆ, ਨਿੰਮੋ ਤੇਰੇ ਕਰਕੇ ਮੁੜਦਾ ਸਾਲਾ, ਨਿੰਮੋ ਕਰਕੇ ਮੁੜਦਾ, ਪ੍ਰਾਹੁਣੇ ਕੰਨੀ ਵੀ ਦੇਖ ਲਾ। ਤੂੰ ਐਂ ਕਰ,
ਬਾਈ ਇਹ ਕੁੜੀ ਦੀ ਵੀ ਗਲਤੀ ਆ, ਇਹ ਉਹਦੇ ਨਾਲ ਹੱਸ ਕੇ ਗੱਲ ਕਰਦੀ ਰਹੀ, ਉਹ ਸਾਲਾ ਤਾਂ ਪਿੱਛੇ ਲੱਗਿਆ।
ਜੇ ਤੈਨੂੰ ਇੰਨਾ ਹੀ ਆ ਇਹਦੇ ਨਾਲ ਵਿਆਹ ਦੇਣਾ।
ਜੇ ਉਹਦੇ ਉਹਦੀ ਤੂੰ ਕੁੜੀ ਜੂਤ ਫੇਰਿਆ ਆਉਂਦਾ ਨਾ, ਤਾਂ ਤੇਰੇ ਅੱਜ ਪਿੱਛੇ ਨਾ ਆਉਂਦਾ ਉਹ।
ਮੈਂ ਕਿਹੜਾ, ਫਿਰ ਕੀ ਹੋ ਗਿਆ ਜੀਜਾ ਜੇ ਹੱਸ ਕੇ ਬੋਲ ਪਈ, ਨਾਲੇ ਮੈਨੂੰ ਕੀ ਪਤਾ ਤੀਗਾ ਵੀ ਇੰਨਾ ਉਹ ਵਿਆਹ ਤੱਕ ਪਹੁੰਚ ਜੂਗਾ।
ਹਜੇ ਤਾਂ ਕੀ ਪਤਾ ਇੱਕ ਆ ਇੱਥੇ, ਨਹੀਂ ਪਤਾ ਚਾਰ ਹੋਰ ਤੇਰੇ ਮਗਰ ਤੁਰੇ ਫਿਰਦੇ ਹੋਣੇ। ਸਾਡਾ ਪਿੰਡ ਤਾਂ ਐਂ ਆ, ਜੇ ਮਾੜਾ ਜਿਹਾ ਹੱਸੇਂਗੀ ਤਾਂ ਇਹ ਤਾਂ ਮਗਰ ਹੀ ਤੁਰੇ ਰਹਿੰਦੇ ਆ। ਉਹ ਤੇਰਾ ਨਿਬੜ ਗਿਆ ਓਏ, ਇਹਦੇ ਨਾਲ ਕਰਾ ਦੇਣਾ ਵਿਆਹ ਜੇ ਤੈਨੂੰ ਇੰਨੀ ਅੱਗ ਆ।
ਬਾਈ ਆ
ਆਹ ਕੀ ਗੱਲ ਕਹੀ ਜਾਂਦੇ ਹੋ ਜੀ? ਇਹ ਗੱਲ ਭਲਾ ਸੋਹਣੀ ਲੱਗਦੀ ਹੈ? ਕਿੱਥੇ ਇਹਦੀ ਉਮਰ, ਕਿੱਥੇ ਨਿੰਮੋ ਦੀ।
ਉਮਰਾਂ 'ਚ ਕੀ ਆ, ਉਹ ਸਾਲਾ ਉਹ ਤਾਂ ਮੁੱਛ ਫੁੱਟ ਗੱਭਰੂ ਹੀ ਆ, ਉਹ ਬਿਆਲੀ ਤਰਤਾਲੀ ਸਾਲਾਂ ਦਾ ਉਹ ਮੈਥੋਂ ਵੱਡਾ।
ਫਿਰ ਆਪਾਂ ਕਿਹੜਾ ਆਪਾਂ ਕਿਹੜਾ ਕਰਨ ਲੱਗੇ ਆ? ਜਵਾਬ ਦੇਤਾ ਸੀ ਨਾ, ਉਹ ਤਾਂ ਆਪ ਹੀ ਬਸ ਪਤਾ ਨਹੀਂ।
ਗੱਲ ਸੁਣ ਲਾ, ਤੜਕੇ ਮੈਂ ਇਹਨੂੰ ਆਪੇ ਬੱਸ ਚੜਾਇਆ ਹੂੰ, ਹੁਣ ਨਾ ਇਹ ਇਹਨੂੰ ਕਮਰੇ 'ਚ ਤਾੜ ਦੇ, ਇਹ ਬਾਹਰ ਨਾ ਨਿਕਲੇ, ਤੈਨੂੰ ਮੈਂ ਦੱਸਤਾ।
ਚਲ ਆ ਜਾ ਨਿੰਮੋ।
ਬਾਈ ਆ ਜਾ, ਆਪਾਂ ਉਹ ਜੱਗੀ ਦਾ ਹੱਲ ਕਰਦੇ ਆਂ ਕੋਈ ਸਾਲੇ ਦਾ।
ਤੂੰ ਚੱਲ ਸਾਲਿਆ, ਤੂੰ ਨਾ ਆਏ ਕੰਮ 'ਚ, ਮੈਂ ਇਕੱਲਾ ਹੀ ਦੇਖੂ।
ਨਹੀਂ ਬਾਈ।
ਉਹ ਨਹੀਂ ਤੈਨੂੰ।
ਹੇ ਰੱਬਾ, ਜਿਹੜਾ ਮੈਂ ਕੰਮ ਅੱਜ ਰਾਤ ਨੂੰ ਕਰਨ ਜਾ ਰਿਹਾ, ਮੈਨੂੰ ਮਾਫ ਕਰੀ। ਇਹ ਮੈਂ ਕੰਮ ਆਪਦਾ ਘਰ ਵਸਾਉਣ ਖਾਤਰ ਕਰ ਰਿਹਾ। ਬਸ ਹੁਣ ਤਾਂ ਰੱਬ ਰਾਖੀ ਹੈ।
ਆ ਯਾਰ ਐਂ ਦੇਖੀਏ ਵੀ ਬੱਬੂ ਨੂੰ ਉਹ ਕਰਦੀ ਹੈ ਕਿ ਮੈਨੂੰ ਕਰਦੀ ਹੈ। ਅੱਜ ਰਾਤ ਨੂੰ ਇਹ ਕੰਡਾ ਵੀ ਕੱਢ ਹੀ ਦਈਏ ਆਪਾਂ। ਚਲੋ।
ਮੈਨੂੰ ਲੱਗਦਾ ਇਹ ਜੱਗੀ ਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ ਹਾਲੇ। ਆ ਜਿਹੜੀਆਂ ਗੱਲਾਂ ਇਹ ਆਪਦੇ ਖੋਪੜ 'ਚ ਲਈ ਫਿਰਦੇ ਆ ਨਾ, ਜੱਗੀ ਇਸ ਤਰ੍ਹਾਂ ਦੀਆਂ ਬੀਸੀਆਂ ਗੱਲਾਂ ਨਾ ਆਪਦੇ ਨੌਹਾਂ 'ਚ ਲਈ ਫਿਰਦਾ ਹੈ। ਲੈ ਫਿਰ ਨਿੰਮੋ, ਹੁਣ ਵੇਖੀ ਤੂੰ ਜੱਗੀ ਤੇਰੇ ਵਾਸਤੇ ਕੀ ਕਰ ਸਕਦਾ ਹੈ। ਲੈ ਹੁਣ ਭੱਜਦਿਆਂ ਨੂੰ ਵਾਹਣ ਨਾ ਇੱਕੋ ਜਿਹੇ ਨੇ, ਜਿਹੜਾ ਰਾਹ 'ਚ ਆਇਆ ਰਗੜਿਆ ਜਾਊਗਾ।